ਕਿਸੇ ਨੇ ਇੱਕ ਪੋਸਟ ਪਾਈ ਹੈ ਇੱਥੇ ਕਿ ਜੀ Yograj Singh ਮਰਨਾ ਚਾਹੁੰਦਾ ਹੈ, ਫਲਾਨਾ, ਮੈਨੂੰ ਰੋਟੀ ਨਹੀਂ ਦਿੰਦੇ। ਇਹ ਕਿਸ ਉੱਲੂ ਦੇ ਪੱਠੇ ਨੇ ਪਾਈ ਹੈ, ਮੈਨੂੰ ਨਹੀਂ ਪਤਾ, ਪਰ ਇਹਨੂੰ ਮੈਂ ਇੱਕ ਗੱਲ ਦੱਸ ਦੇਣਾ ਚਾਹੁੰਦਾ ਕਿ ਮੈਂ ਸ਼ੇਰ ਆ ਤੇ ਜੰਗਲ 'ਚ ਸ਼ੇਰ ਜਦ ਤੱਕ ਜਿਉਂਦਾ ਰਾਜ ਉਹਦਾ ਹੀ ਹੁੰਦਾ ਹੈ। ਮੈਂ ਗੱਲ ਕਹੀ ਸੀ ਇਹਨੂੰ, ਆ ਜਿਹੜਾ ਜਿਹਨੇ ਇੰਟਰਵਿਊ ਲਈ ਹੈ ਮੇਰੀ, ਮੈਨੂੰ ਲੱਗਦਾ ਇਹੀ ਬੰਦਾ, ਤੇ ਇਹਨੂੰ ਮੈਂ ਇੱਕ ਗੱਲ ਕਹੀ ਸੀ ਬਈ ਹੁਣ ਮੈਂ ਅੰਮ੍ਰਿਤ ਮਹਾਰਾਜ ਨੇ ਮੈਨੂੰ ਛਕਾ ਤਾ, ਆਪਣੀ ਗੋਦ 'ਚ ਬਿਠਾ ਲਿਆ ਤੇ ਹੁਣ ਮੈਂ ਜਾਣ ਲਈ ਤਿਆਰ ਆ। ਮਹਾਰਾਜ ਮੈਨੂੰ ਜਦ ਮਰਜ਼ੀ ਲੈ ਜਾ, ਮੇਰੀ ਜ਼ਿੰਦਗੀ ਸੰਪੂਰਨ ਹੋ ਗਈ ਹੈ ਜੀ। ਇਹਨੇ ਹੋਰ ਹੀ ਬਣਾ ਕੇ ਗੱਲ ਕਰਤੀ। ਮੇਰੇ ਘਰ ਦੇ ਮਾਤਾ ਜਿਹੜੀ ਆਪਣੀ, ਮੈਂ ਕਦੇ ਆਪਣੀ ਵਾਈਫ ਨੂੰ ਵਾਈਫ ਨਹੀਂ ਕਿਹਾ, ਮਾਤਾ ਹੀ ਕਿਹਾ, ਪਰ ਮਾਤਾ ਸਤਬੀਰ ਕੌਰ ਨੀਨਾ, ਉਹ ਵਿਚਾਰੀ ਦੋ ਦੋ ਟਿਫਨ ਚੱਕੀ ਫਿਰਦੀ ਹੈ, ਨਾਲੇ ਤਾਂ ਅਕੈਡਮੀ ਚ ਆਉਂਦੀ ਹੈ, ਅਕੈਡਮੀ ਚਲਾਉਂਦੀ ਹੈ, ਟਿਫਨ ਰੋਟੀ ਪਿੱਛੇ ਪਿੱਛੇ ਲਈ ਫਿਰਦੀ ਹੈ। ਮੇਰੇ ਕੋਲ ਕਈ ਵਾਰੀ ਟਾਈਮ ਨਹੀਂ ਹੁੰਦਾ ਖਾਣ ਨੂੰ, ਹੈ ਜੀ। ਤੇ ਮੇਰੇ ਬੱਚੇ ਵਿਕਟਰ, ਐਮੀ, ਯੂਵੀ, ਜੋਰਾ, ਨੀਲਮ ਬਿਟੀਆ ਮੇਰੀ ਜੋਰੇ ਦੀ ਵਾਈਫ ਹੈ ਜੀ, ਮੇਰੀ ਹੇਜ਼ਲ ਬਿਟੀਆ ਯੂਵੀ ਦੀ ਵਾਈਫ, ਮੇਰੇ ਦੋਨੋਂ ਗ੍ਰੈਂਡ ਚਿਲਡਰਨ ਬੱਚੇ, ਦੋਨੋਂ ਮਾਤਾਵਾਂ, ਸ਼ਬਨਮ ਹੋਣੀ, ਸਾਰੇ ਅਸੀਂ ਇੱਕ ਪਰਿਵਾਰ ਆ। ਤੁਹਾਨੂੰ ਦੱਸ ਦਈਏ ਗੱਲ, ਠੀਕ ਆ ਨਾ? ਤੇ ਲਿਖਣ ਤੋਂ ਪਹਿਲਾਂ ਪਹਿਲਾਂ ਆਪਦਾ ਦਿਮਾਗ ਸੈੱਟ ਕਰ ਲਿਆ ਕਰੋ, ਮੈਂ ਤੁਹਾਨੂੰ ਦੱਸਾਂ। ਫੇਰ ਨਾ ਆਖਿਆ ਮੁੜ ਕੇ ਘੜੀਸ ਕੇ ਮੈਂ ਛਿੱਤਰ ਵੀ ਫੇਰੂੰਗਾ ਤੁਹਾਡੇ। ਹੈਂ, ਤੁਸੀਂ ਕੀ ਸਮਝਦੇ? ਮੈਂ ਬੱਬਰ ਸ਼ੇਰ ਆਦਮੀ ਆ ਤਾਂ ਮੇਰਾ ਐਡਾ ਵੱਡਾ ਪਰਿਵਾਰ ਆ, ਸਾਰੀ ਦੁਨੀਆ ਮੇਰਾ ਪਰਿਵਾਰ ਆ।